ਕਿ ਗੱਲ ਜੋ ਦਿਲ ਤੇ ਲਾ ਲਈਏ ਸੱਜਣਾ, ਜਿੰਦ ਗਮਾਣੇ ਖਾ ਲਈਏ ਸੱਜਣਾ, ਤੇ ਸੱਜਰਾ ਸੱਜਰਾ ਦਿਲ ਜਿਹਾ ਟੁੱਟਿਆ, ਸਾਡੀ ਕਾਹਦੀ ਦੀਵਾਲੀ ਏ ਸੱਜਣਾ।
ਹਾਏ ਮੁਲਾਕਾਤ ਦੇ ਸੁੱਖ ਤੋਂ ਵੱਡਾ।
ਸਾਡੀ ਕਾਹਦੀ ਦੀਵਾਲੀ ਯਾਰ, ਸਾਡਾ ਤਾਂ ਟਾਈਮ ਚੱਲਦਾ ਬੈਡ ਹੀ ਆ ਯਾਰ। ਤੁਹਾਡੇ ਲਈ ਹੋਣੀ ਆ ਹੈਪੀ ਦੀਵਾਲੀ, ਸਾਡੇ ਲਈ ਤਾਂ ਸੈਡ ਹੀ ਆ ਯਾਰ।
ਰੱਬਾ ਹਰ ਇੱਕ ਦੇ ਵਿਹੜੇ ਖੁਸ਼ੀਆਂ ਦੇ ਦੀਪ ਜਲਾਈ ਤੇ ਆਉਣ ਵਾਲੀ ਦੀਵਾਲੀ ਸੁੱਖ ਸੁਖਾਂ ਨਾਲ ਲਿਆਈ, ਆਉਣ ਵਾਲੀ ਦੀਵਾਲੀ ਸੁੱਖ ਸੁਖਾਂ ਨਾਲ ਲਿਆਈ।
ਦੀਵਾਲੀ ਪਿਛਲੇ ਸਾਲ ਵੀ ਆਈ ਸੀ, ਦੀਵਾਲੀ ਇਹ ਸਾਲ ਵੀ ਆਉਣੀ ਆ। ਉਹ ਸਾਨੂੰ ਵੇਟ ਉਸ ਦੀਵਾਲੀ ਦਾ ਜਿਹੜੀ ਅਸੀਂ ਤੇਰੇ ਨਾਲ ਮਨਾਉਣੀ ਆ।
ਤੇਰੇ ਨਾਲ ਵੇਖਣੀ।
ਦੀਵਾਲੀ ਤਾਂ ਲੋਕਾਂ ਦੀ ਆ ਰਹੀ ਆ ਕਿ ਸਾਡੀ ਗਰੀਬਾਂ ਦੀ ਕਾਹਦੀ ਦੀਵਾਲੀ, ਕਿ ਸਾਡੇ ਤਾਂ ਹਾਲਾਤ ਵੀ ਉਹੀ ਆ, ਜਜ਼ਬਾਤ ਵੀ ਉਹੀ, ਕਿ ਹੁਣ ਕਿੰਜ ਦੱਸਾਂ ਕਿ ਸਾਡੇ ਦਾ ਦੀਵਾਲੀ ਵਾਲਾ ਦਿਨ ਵੀ ਉਹੀ ਤੇ ਸਾਡੇ ਦੀਵਾਲੀ ਵਾਲੀ ਰਾਤ ਵੀ ਉਹੀ।
ਇਸ ਦੀਵਾਲੀ ਦਾ ਮੈਨੂੰ ਕੋਈ ਚਾਅ ਨਹੀਂ, ਸਾਡੀ ਜ਼ਿੰਦਗੀ ਤਾਂ ਉਵੇਂ ਦੁੱਖਾਂ ਨਾਲ ਭਰੀ ਆ। ਉਹੀ ਦਿਨ, ਉਹੀ ਰਾਤ ਤੇ ਹਾਲਾਤਾਂ ਨੇ ਮਾੜੀ ਸਾਡੇ ਨਾਲ ਕਰੀ ਆ। ਦੀਵੇ ਭਾਵੇਂ ਜਲਾਲੇ ਜਾਣ ਮੇਰੀਏ, ਪਰ ਜ਼ਿੰਦਗੀ ਸਾਡੀ 'ਚ ਅੱਜ ਵੀ ਹਨੇਰੇ ਹੀ ਆ।
ਕਿ ਆਹ ਦੀਵਾਲੀ ਤੱਕ ਤਾਂ ਰੁਕ ਜਾਂਦਾ ਸੱਜਣਾ, ਕਿ ਅਸਾਂ ਵੀ ਦੀਵਾਲੀ ਲੋਕਾਂ ਵਾਂਗੂ ਥੋੜਾ ਹੱਸ ਕੇ ਮਨਾ ਲੈਂਦੇ।